ਤਰਨ ਤਾਰਨ ਸਾਹਿਬ ਦੀ ਧਰਤੀ ਤੇ ਮਹਾਰਾਜ ਜੀ ਦੇ ਚਰਨਾਂ 'ਚ ਚਲਾ ਗਿਆ ਵਜ਼ੀਰ। ਤੇ ਜਾ ਕੇ ਵਜ਼ੀਰ ਖਾਨ ਨੇ ਕਿਹਾ, ਸਤਿਗੁਰੂ ਜੀ, ਮੈਂ ਵੈਦ ਹਾਂ, ਮੈਂ ਕਈਆਂ ਲੋਕਾਂ ਦੇ, ਮੇਰੇ ਅੰਦਰ ਤੁਸੀਂ ਪੈਦਾ ਕਰ ਲਓ। ਕਹਿੰਦੇ ਨੇ ਜਦੋਂ ਪਹਿਲਾ ਪਾਠ ਸੁਖਮਨੀ ਸਾਹਿਬ ਦਾ ਸੁਣਿਆ ਵਜ਼ੀਰ ਖਾਨ ਨੇ, ਕਹਿੰਦੇ ਸੁਣਦਿਆਂ ਸਾਰ ਜਿਹੜੀ ਪੀੜਾ ਸੀ ਨਾ, ਇੱਕਦਮ ਖਤਮ ਹੋ ਗਈ। ਆਖੋ ਜੀ ਸਤਨਾਮ। ਬਾਣੀ ਵਿੱਚ ਇੰਨੀ ਵੱਡੀ ਕਰਾਮਾਤ ਤੇ ਰਹਿਮਤ ਹੈ। ਕਹਿੰਦੇ ਨੇ ਬਾਣੀ ਸੁਣੀ ਤੇ ਦਰਦ ਖਤਮ ਹੋ ਗਿਆ, ਮਨ ਵਿੱਚ ਸਰਧਾ ਵੱਜ ਗਈ ਕਿ ਅੱਲਾ ਦੀ ਜੇ ਇਬਾਦਤ ਕਰਨੀ ਹੈ ਤੇ ਇਸ ਤੋਂ ਵੱਡੀ ਕਲਾਮ ਦੁਨੀਆ ਵਿੱਚ ਹੈ ਹੀ ਨਹੀਂ ਕੋਈ, ਇਸ ਤੋਂ ਵੱਡੀ ਕਲਾਮ ਕੋਈ ਨਹੀਂ। ਤੇ ਉਸ ਵਕਤ ਸਮਾਂ ਲਾ ਕੇ ਉਸਨੇ ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਸੰਥਿਆ ਲਈ। ਉਸ ਤੋਂ ਬਾਅਦ ਵਜ਼ੀਰ ਖਾਨ ਹਰ ਰੋਜ਼ ਬਿਨਾਂ ਮੂੰਹ ਦੇ ਵਿੱਚ ਕੁਝ ਖਾਧਿਆਂ ਰੋਜ਼
ਹਾਂਜੀ, ਦੀਵਾਲੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਬੰਦੀ ਛੋੜ ਦਿਵਸ ਦੀਆਂ। ਤੇ ਗਏ ਜੀ ਗੁਰਦੁਆਰਾ ਸਾਹਿਬ ਮੱਥਾ ਟੇਕਣ, ਤੇ ਉੱਥੇ ਬਹੁਤ ਜ਼ਿਆਦਾ ਰੌਣਕ ਸੀਗੀ, ਚਹਿਲ ਪਹਿਲ ਤੇ ਆਪਣਾ ਸਜੇ ਹੋਏ ਸੀਗੇ ਗੁਰਦੁਆਰਾ ਸਾਹਿਬ। ਅਸੀਂ ਉੱਥੇ ਮੱਥਾ ਟੇਕਿਆ ਤੇ ਫਿਰ ਅਸੀਂ ਨੇ ਬਾਹਰ ਆ ਕੇ ਦੀਵਿਆਂ ਦੀ ਰੌਣਕ ਦੇਖੀ ਤੇ ਜਗਮਗਾਉਂਦੇ ਦੀਵੇ, ਮੋਮਬੱਤੀਆਂ, ਤੇ ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਸੀ। ਮੇਰੇ ਬੇਟੇ ਨੇ ਉੱਥੇ ਬੈਠ ਕੇ ਦੀਵਾ ਲਗਾਇਆ ਤੇ ਨਾਲ ਮੋਮਬੱਤੀਆਂ ਲਗਾਈਆਂ। ਆਹ ਦੇਖੋ ਜੀ, ਇੱਥੇ ਅਸੀਂ ਦੀਵਾ ਲਗਾ ਰਹੇ ਹਾਂ ਤੇ ਬੇਟੇ ਨੇ ਇੱਥੇ ਮੋਮਬੱਤੀਆਂ ਲਗਾਈਆਂ ਤੇ ਬਹੁਤ ਸੋਹਣਾ ਲੱਗਿਆ ਸਾਨੂੰ, ਬਹੁਤ ਵਧੀਆ ਲੱਗਿਆ, ਖੁਸ਼ੀ ਮਿਲੀ ਮਨ ਨੂੰ।
ਚਲੋ ਜੀ, ਇੱਥੇ ਵੀ ਦੀਵਾ ਲਗਾ ਲਿਆ ਅਤੇ ਉਸ ਤੋਂ ਬਾਅਦ ਫਿਰ ਅਸੀਂ ਨੇ ਜਗ੍ਹਾ ਜਗ੍ਹਾ ਹੋਰ ਵੀ ਦੀਵੇ ਲਗਾਏ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਅਤੇ ਮੋਮਬੱਤੀਆਂ ਵੀ ਲਗਾਈਆਂ ਅਤੇ ਇੱਕ ਦੀਵਾ ਫਿਰ ਅਸੀਂ ਨੇ ਇੱਥੇ ਲਗਾਇਆ। ਇਹ ਦੀਵਾ ਬਹੁਤ ਸੋਹਣਾ ਸੀਗਾ, ਬਹੁਤ ਪਿਆਰਾ। ਅਤੇ ਮੈਂ ਇੱਦਾਂ ਦਾ ਦੀਵਾ ਜ਼ਰੂਰ ਲੈ ਕੇ ਜਾਂਦੀ ਹੁੰਦੀ ਹਾਂ ਗੁਰਦੁਆਰਾ ਸਾਹਿਬ। ਆਹ ਦੇਖੋ, ਕਿੰਨਾ ਸੋਹਣਾ ਦੀਵਾ ਹੈਗਾ, ਪਰ ਇਹ ਮੋਮਬੱਤੀ ਵਾਲਾ ਹੈਗਾ। ਦੂਜੇ ਵੀ ਲੈ ਕੇ ਆਏ ਸੀਗੇ ਅਸੀਂ ਅਤੇ ਇਹ ਵਾਲਾ ਦੀਵਾ ਵੀ ਲੈ ਕੇ ਆਏ ਸੀ ਅਤੇ ਮੈਨੂੰ ਬਹੁਤ ਪਿਆਰਾ ਲੱਗਦਾ ਇਹ ਦੀਵਾ ਅਤੇ ਘਰ ਵੀ ਮੈਂ ਜਗਾਉਂਦੀ ਹੁੰਦੀ ਹਾਂ। ਆਹ ਦੇਖੋ ਜੀ, ਜਗਮਗਾਉਂਦੇ ਕਿੰਨਾ ਸੋਹਣਾ ਲੱਗ ਰਿਹਾ। ਅਤੇ ਫਿਰ ਅਸੀਂ ਨੇ ਗੁਰਦੁਆਰਾ ਸਾਹਿਬ ਜੀ ਦੇ ਗੇਟ ਦੇ ਅੱਗੇ ਉੱਥੇ ਵੀ ਅਸੀਂ ਨੇ ਦੀਵੇ ਲਗਾਏ। ਦੀਵੇ ਨਹੀਂ, ਪਰ ਇੱਥੇ ਮੋਮਬੱਤੀਆਂ ਲਗਾ ਰਹੇ ਸੀ ਸਾਰੇ। ਮੋਮਬੱਤੀ ਲਗਾਈ ਮੇਰੇ ਬੇਟੇ ਨੇ ਅਤੇ ਦੋਨੇ ਦਰਵਾਜ਼ਿਆਂ 'ਤੇ ਮੋਮਬੱਤੀਆਂ ਲਗਾਈਆਂ, ਇੱਕ ਇੱਧਰ, ਇੱਕ ਦੂਸਰੇ ਪਾਸੇ। ਫਿਰ ਅਸੀਂ ਨੇ ਆਪਣੀਆਂ ਜੁੱਤੀਆਂ ਲਈਆਂ ਜੀ ਅਤੇ ਆਪਣੇ ਘਰ ਲਈ ਹੋ ਗਏ ਅਸੀਂ ਰਵਾਨਾ। Thank you ਜੀ ਸਾਰਿਆਂ ਦਾ ਸਾਡੀ ਵੀਡੀਓ ਦੇਖਣ ਲਈ ਅਤੇ ਬਹੁਤ ਵਧੀਆ ਲੱਗਿਆ। ਓਕੇ ਜੀ, ਬਾਏ।
वो चलाई नहीं रहा।
वो दिखा नहीं, बत्ती नहीं दिखी। चलाने आए थे। बोला ही थी, मैं तो कह रहा हूँ। चलो घर चलो।
ਤੇਰੀ ਗੱਲ ਨਹੀਂ ਆਉਣੀ।
दुकान पे। जोत के बाद।
अरे कल पोल्ट्री बोली मैं क्या हैगा बोले खाते में फिर आप बोलोगी।
ਖੁੱਲੇ ਖਾਤੇ में।